ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਜੱਸੀ ਕਰਿਆਨਾ ਸਟੋਰ ਪਿੰਡ ਟੋਂਸਾ ਵਿਖੇ ਮਨਾਇਆ ਗਿਆ ਤੇ ਲੱਡੂ ਵੰਡੇ ਗਏ। ਇਹ ਜਨਮ ਦਿਹਾੜਾ ਸਮੂਹ ਰਵਿਦਾਸ ਭਾਈਚਾਰੇ, ਸਮੂਹ ਨਗਰ ਪੰਚਾਇਤ ਤੇ ਨਗਰ ਨਿਵਾਸੀਆਂ ਵੱਲੋਂ ਮਨਾਇਆ ਗਿਆ।
ਕੀ ਕਹਿਣਾ ਚਾਹੋਗੇ, ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਇਕੱਠੇ ਹੋਏ ਹੋ ਤੇ?
ਬਾਬਾ ਸਾਹਿਬ ਦੇ ਜਨਮ ਦੇ ਸਾਰਿਆਂ ਨੂੰ, ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਬਾਬਾ ਸਾਹਿਬ ਨੇ ਬੜਾ ਹੀ ਉਪਰਾਲਾ ਕੀਤਾ ਸੀ, ਆਪਾਂ ਨੂੰ ਚੰਗੀ ਸਿੱਖਿਆ ਦਿੱਤੀ ਹੈ, ਜਿਨ੍ਹਾਂ ਦੇ ਬਾਵਜੂਦ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਜੇ ਆਪਾਂ ਵੀ ਆਪਾਂ ਨੂੰ ਚੰਗੀ ਸਿੱਖਿਆ ਮਿਲ ਜਾਣਾ, ਉੱਪਰੋਂ ਆਪਣੇ ਜੋ ਆਪਣੇ ਉੱਪਰਲੇ ਬੰਦੇ ਹਨ, ਉਹ ਵੀ ਆਪਾਂ ਨੂੰ ਚੰਗੀ ਸਿੱਖਿਆ ਦੇਣ, ਆਪਣੇ ਬੱਚੇ ਹੋਰ ਵੀ ਤਰੱਕੀ ਕਰ ਸਕਦੇ ਹਨ। ਜੋ ਨਸ਼ੇ ਪੱਤੇ ਹਨ, ਉਹਨਾਂ ਤੋਂ ਦੂਰ ਰੱਖਣ, ਠੀਕ ਹੈ ਜੀ। ਚੰਗੇ ਮਾਰਗ ਤੇ ਚੱਲਣ ਦੀ ਆਗਿਆ ਬਖਸ਼ਣ, ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੇ ਮੰਨ ਲਓ ਪਹਿਲਾਂ ਸੰਵਿਧਾਨ ਤੋਂ ਪਹਿਲਾਂ ਕਿਹੋ ਜਿਹਾ ਅ, ਵਤੀਰਾ ਕੀਤਾ ਜਾਂਦਾ ਸੀ?
ਪਹਿਲੋਂ ਬੜਾ ਬ- ਘਟੀਆ ਵਤੀਰਾ ਕੀਤਾ ਜਾਂਦਾ ਸੀ। ਕੋਈ ਕਿਸੇ ਨੂੰ ਬੁਲਾ ਛੂਤ-ਛਾਤ ਬੜੀ ਸੀ ਜੀ, ਕੋਈ ਕਿਸੇ ਨੂੰ ਬੁਲਾਉਂਦੇ ਨਾ, ਤਰੱਕੀ ਅ, ਮਤਲਬ ਉੱਚ ਦੀ ਜਾਤ ਬੜੀ ਸੀ। ਕੋਈ ਗਰੀਬ ਬੰਦੇ ਨੂੰ ਕੋਈ ਸੋਚਦਾ ਸੀ, ਉੱਚਾ ਬੰਦਾ ਉੱਚਾ ਰਹਿੰਦਾ, ਗਰੀਬ ਬੰਦਾ ਥੱਲੇ ਹੀ ਅਸਰ ਜਾਂਦਾ ਸੀ ਜੀ, ਕਿ ਕੋਈ ਵੀ ਮਤਲਬ ਗਰੀਬ ਬੰਦੇ ਨੂੰ ਪਛਾਣਦਾ। ਜਦੋਂ ਬਾਬਾ ਅੰਬੇਦਕਰ ਆਏ ਆ, ਉਹਨਾਂ ਨੇ ਜੂਨ ਸੁਧਾਰਤੀ ਸਭ ਦੀ। ਉਸ ਤੋਂ ਬਾਅਦ ਤਰੱਕੀ ਇੰਨੀ ਹੋਈ, ਹੁਣ ਤੱਕ ਦੇਖ ਲਓ ਇੱਕੋ ਜਿਹੇ ਸਾਰੇ ਚੱਲਦੇ ਆ ਜੀ, ਬੜਾ ਫਰਕ ਪੈ ਗਿਆ ਜੀ।
ਕੀ ਨਾਮ ਬਾਬਾ ਜੀ ਤੁਹਾਡਾ?
ਸੁਰਮੁਖ ਸਿੰਘ ਜੀ।
ਮਾਸਟਰ ਜੀ, ਕੀ ਕਹਿਣਾ ਚਾਹੋਗੇ ਅੱਜ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ?
ਹਾਂਜੀ ਹਾਂ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤਰੀਕ ਚੌਦਾਂ ਅਪ੍ਰੈਲ ਤੇ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦਾ ਜੋ ਜਨਮ ਦਿਨ ਇੱਥੇ ਮਨਾਇਆ ਜੱਸੀ ਉਹਨਾਂ ਨੇ, ਤੇ ਬਹੁਤ ਹੀ ਬਹੁਤ ਹੀ ਵਧੀਆ ਕੰਮ ਕਰਿਆ ਇਹਨਾਂ ਨੇ, ਤਾਂ ਕਿ ਬੱਚਿਆਂ ਨੂੰ ਪਤਾ ਲੱਗਿਆ ਵੀ ਕੌਣ ਸੀ, ਕੀ ਚੀਜ਼ ਸੀ ਉਹ, ਠੀਕ ਨਹੀਂ ਗੱਲ ਵੀ ਉਸ ਦੇ ਬਾਰੇ ਪਤਾ ਲੱਗਿਆ।
ਚੌਦਾਂ ਅਪ੍ਰੈਲ।
ਅਠਾਰਾਂ ਸੌ ਇਕਾਨਵੇਂ ਦੇ ਵਿੱਚ ਜਨਮ ਹੋਇਆ ਸੀ ਇਹਨਾਂ ਦਾ, ਚੌਦਾਂ ਅਪ੍ਰੈਲ ਵਾਲੇ ਦਿਨ, ਤੇ ਇਹਨਾਂ ਨੇ ਆਪਣੇ ਸੰਵਿਧਾਨ ਬਣਾਇਆ, ਆਪਣੇ ਦੇਸ਼ ਦਾ ਸੰਵਿਧਾਨ ਬਣਾਇਆ। ਤੇ ਅੱਜ ਇਹਨਾਂ ਨੇ ਜਨਮ ਦਿਨ ਮਨਾ ਕੇ ਬੱਚਿਆਂ ਨੂੰ ਪਤਾ ਲੱਗਿਆ ਵੀ ਹਾਂ ਵੀ ਇਹ ਚੀਜ਼ ਕੌਣ ਸੀ ਤੇ ਆਪਾਂ ਕਿਉਂ ਮਨਾਉਂਦੇ ਹਾਂ ਤੇ ਇਹ ਸ਼ਖਸੀਅਤ ਕੀ ਆ। ਤੇ ਬਹੁਤ ਵਧੀਆ ਉਪਰਾਲਾ ਕਰਿਆ ਤੁਸੀਂ ਅੱਜ, ਬਹੁਤ ਸੋਹਣਾ ਚਲੋ ਇਕੱਠ ਕਰਿਆ ਤੇ ਸਾਰਿਆਂ ਨੂੰ ਸਹਿਯੋਗ ਦੇ ਨਾਲ ਬਣਿਆ ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਜੀ ਅੱਛਾ ਜੀ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜੀ। ਹਾਂਜੀ, ਬਾਬਾ ਜੀ ਬਾਬਾ ਸਾਹਿਬ ਅੰਬੇਦਕਰ ਬਾਰੇ ਮੇਰੇ ਵਿਚਾਰ ਇਹ ਨੇ, ਬਾਬਾ ਅੰਬੇਦਕਰ ਜੀ ਬਹੁਤ ਹੀ ਮਹਾਨ ਸ਼ਖਸੀਅਤ ਜੀ, ਕਿਉਂਕਿ ਜਿੰਨੀਆਂ ਡਿਗਰੀਆਂ ਉਹਨਾਂ ਕੋਲ ਨੇ ਅੱਜ ਤੱਕ ਕਿਸੇ ਪੋਲੀਟੀਕਲ ਲੀਡਰ ਕੋਲ ਨਾ ਕਿਸੇ ਹੋਰ ਮਹਾਨ ਸ਼ਖਸੀਅਤ ਕਿਸੇ ਕੋਲ ਨਹੀਂ।
ਹਾਂਜੀ ਹਾਂਜੀ।
ਛੱਬੀ ਡਿਗਰੀਆਂ ਪ੍ਰਾਪਤ ਕਰਨੀਆਂ ਕੋਈ ਖਾਲਾ ਜੀ ਦਾ ਵਾਰਾ ਨਹੀਂ ਹੈਗਾ ਜੀ। ਛੱਬੀ ਡਿਗਰੀਆਂ ਪ੍ਰਾਪਤ ਕਰਕੇ ਇੱਕ ਗਰੀਬ ਪਰਿਵਾਰ 'ਚੋਂ ਉੱਠ ਕੇ ਸੂਬਾ ਸਰਹੱਦ ਖਤਮ ਕਰਕੇ ਕਾਨੂੰਨ ਮੰਤਰੀ ਬਣਨਾ ਜੀ, ਇਹ ਵੀ ਕੋਈ ਆਮ ਗੱਲ ਨਹੀਂ ਹੈਗੀ। ਬਹੁਤ ਵੱਡਾ ਮਾਰਕਾ ਮਾਰਿਆ ਬਾਬਾ ਸਾਹਿਬ ਨੇ ਜੀ, ਗਰੀਬਾਂ ਦੇ ਹੱਕ 'ਚ ਤਾਂ ਬਹੁਤ ਹੀ ਵੱਡਾ ਮਾਰਕਾ ਮਾਰਿਆ ਜੀ, ਕਿਉਂਕਿ ਬਾਬਾ ਸਾਹਿਬ ਇੱਕ ਅਜਿਹੀ ਸ਼ਖਸੀਅਤ ਸੀਗੇ ਜੀ ਜੋ ਖੁਦ ਘਰੋਂ ਗਰੀਬ ਸੀਗੇ ਜੀ, ਉਹਨਾਂ ਨਾਲ ਵਿਤਕਰਾ ਹੋਇਆ। ਪੜ੍ਹਾਈ ਦੇ ਵਿੱਚ ਬਲੈਕ ਬੋਰਡ ਤੇ ਲਿਖਣ ਦਿੱਤਾ ਜਾਂਦਾ ਸੀਗਾ ਜੀ। ਮੈਂ ਉਹਨਾਂ ਦੀ ਵੀਡੀਓ ਦੇਖੀ ਇੱਕ ਡਾਕੂਮੈਂਟਰੀ ਬਣਾ ਕੇ ਦਿਖਾਈ ਸੀ।
ਭੇਦਭਾਵ ਕਰਿਆ ਸੀ।
ਹਾਂਜੀ, ਭੇਦਭਾਵ, ਬਹੁਤ ਭੇਦਭਾਵ ਸੀ ਉਹਦੇ ਵਿੱਚ ਦਿਖਾਏ ਆ।
ਹੂੰ ਹੂੰ
ਜਾਨੀ ਮਤਲਬ ਨਾ ਬਲੈਕ ਬੋਰਡ ਤੇ ਜਾਂ ਕੁਛ ਲਿਖਦੇ ਸੀ, ਟੀਚਰ ਵੀ ਚਾਕ ਉਹਨਾਂ ਤੋਂ ਫੜਦਾ ਸੀਗਾ, ਕਹਿੰਦਾ ਉੱਪਰੋਂ ਉੱਪਰੋਂ ਹਿੱਟੋ ਜੀ ਤਾਂ ਕਿ ਸੂਹਾ ਨਾ ਜਾਏ।
ਹੂੰ ਹੂੰ ਹੂੰ
ਤਾਂ ਬਾਬਾ ਜੀ ਸਾਹਿਬ ਨੇ ਫਿਰ ਇੱਕ ਪੀਅਨ ਬੁਲਾ ਕੇ ਉਹਨਾਂ ਨੂੰ, ਟੀਚਰ ਨੇ ਬਲੈਕ ਬੋਰਡ ਸਾਫ਼ ਕਰਕੇ ਦੁਬਾਰਾ ਕਿਸੇ ਹੋਰ ਬੱਚੇ ਨੂੰ ਪਰਮਿਸ਼ਨ ਦਿੱਤੀ ਸੀਗੀ। ਬੱਚੇ ਵਿਤਕਰਾ ਕਰਦੇ ਸੀ। ਤੇ ਕਹਿੰਦਾ ਮਤਲਬ ਹਾਂ ਯਾਰ, ਬਾਬਾ ਸਾਹਿਬ ਨੇ ਉਪਰਾਲੇ ਕੀਤੀ ਤਾਂ ਹੀ ਅੱਜ ਸਰਕਾਰੀ ਛੁੱਟੀ, ਸਾਰੇ ਹਸਪੀਟਲ, ਸਰਕਾਰੀ ਅਦਾਰੇ ਬੰਦ ਜੀ।
ਤਾਂ ਹੀ ਤਾਂ ਸਾਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਅੱਜ, ਸਰਕਾਰੀ ਛੁੱਟੀ ਹੈ ਸਭ ਕੁਛ। ਸਾਰੇ, ਹਾਂ, ਸਭ ਬੰਦ ਆ। ਬਹੁਤ ਆਦਰਨੀय ਨੇ ਉਹ।
ਬਿਲਕੁਲ ਜੀ, ਆਦਰਨੀय ਸ਼ਖਸੀਅਤ ਸੀ ਮੇਰੇ ਕਹਿੰਦਾ ਬਹੁਤ ਹੀ ਵੱਡੀ।
ਇਹ ਬਹੁਤ ਵਧੀਆ ਉਪਰਾਲਾ ਕਰਿਆ ਤੁਸੀਂ ਇੱਥੇ ਮਨਾਇਆ ਨਾ ਜਨਮ ਦਿਨ, ਸਾਰੇ ਬੱਚਿਆਂ ਨੂੰ ਪਤਾ ਲੱਗਿਆ ਵੀ ਹਾਂ ਵੀ।
ਹਾਂ ਜੀ ਹਾਂ, ਤੁਹਾਡੇ ਸਾਰਿਆਂ ਦਾ ਸਹਿਯੋਗ ਨਾਲ ਜੀ।